ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ। ਇੱਕ ਤਾਂ ਤਾਜੀ ਸੂਈ ਆ, ਬੱਚਾ ਆ ਕੇ ਕਰਮ ਵਾਲੀ ਮਗਰ ਵੱਛੀ, ਤੇ ਇੱਕ ਗੱਭਣਾ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾਈ ਆ, ਪਿੰਡ ਵੀਰ ਦਾ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਬਾਈ ਆਲੀ ਕਣੀ ਸੜਕ ਤੇ ਬਾਦੀਆਂ 'ਚ ਰਹਿੰਦਾ ਗਾ। ਮੋਬਾਈਲ ਨੰਬਰ ਬੋਲੀ ਬਾਈ ਜੱਗੇ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਈ।
ਠੀਕ ਆ, ਨੇੜੇ ਪਿੰਡ ਵੀਰ ਨੂੰ ਪੱਖੋ ਕੈਂਚੀਆਂ ਵੀ ਰਹਿ ਜਾਂਦਾ ਬਾਈ, ਤੇ ਤਪਾ ਵੀ ਖਾਸ ਬਾਈ ਨੂੰ ਨੇੜੇ ਹੀ ਰਹਿ ਜਾਂਦਾ।
ਹਾਂ ਬਈ, ਵੱਡਾ ਜਿਹੜਾ ਹਾਈਵੇ ਆ ਬਠਿੰਡਾ ਚੰਡੀਗੜ੍ਹ, ਉਹ ਤੋਂ ਚਾਰ ਕਿਲੋਮੀਟਰ ਆ ਬਈ ਆਪਣਾ ਪਿੰਡ।
ਹੂੰ ਉਹ ਤੋਂ ਚਾਰ ਕਿਲੋਮੀਟਰ ਆ ਬਾਈ। ਤੇ ਬਾਈ ਜੱਗੇ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਆ?
ਇਹ ਬਈ ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦੰਦਾ ਬੈੜ।
ਮੂੰਹੋਂ ਚਾਰ ਦੰਦ, ਪਲੂਣ ਸੂਈ ਆ। ਕਦੋਂ ਸੂਈ ਆ ਜੱਗੇ?
ਹਾਂ, ਇਹ ਬਈ ਰਾਤ ਸਾਢੇ ਗਿਆਰਾਂ ਵਜੇ ਸੂਈ ਆ, ਜੇਰੇ ਦੀ ਹੋ ਪਈ ਆ।
ਠੀਕ ਆ, ਜੇਰ ਬਾਈ ਕੰਪਲੀਟ ਆ, ਉਹ ਪਈ ਆ, ਬੱਠਲ ਚੈੱਕ ਕਰ ਲਓ।
ਹਾਂ, ਤੇ ਆ ਬਈ ਬੱਚਾ ਦਿੱਤਾ ਇਹਨੇ, ਬਰੂਡ ਦੀ ਆ ਬਈ।
ਬੱਚਾ ਦਿੱਤਾ, ਬੱਚੇ ਦੀ ਕੁਆਲਿਟੀ ਇੱਕ ਨੰਬਰ ਆ, ਬਹੁਤ ਕੁਆਲਿਟੀ ਦੇ ਬੱਚੇ ਨੂੰ ਜੰਮਿਆ।
ਇਹ ਵੀ ਇਸ ਬਰੂਡ ਦਾ ਹੀ ਆ ਬਈ ਬੱਚੀ, ਸੈਕਸਡ ਸੀਮਨ ਲਵਾਇਆ ਵਾ ਸੀ।
ਹੂੰ ਸਹੀ ਗੱਲ ਆ। ਤੇ ਥਣ ਲੇਵੇ ਦੀ ਸਾਫ ਸੁਥਰੀ, ਧਾਰਾਂ ਫੁੱਲ ਵੀਡੀਓ ਮਾਰੀਆਂ ਬਾਈ ਨੇ, ਠੰਡੀ ਸੀਲ ਫੁੱਲ ਆ। ਤੇ ਜਿਹੜਾ ਬਾਈ ਮੁੱਲ ਰੱਖਿਆ ਨਾ ਬਾਈ ਨੇ ਸੱਤਰ ਹਜ਼ਾਰ ਰੁਪਏ ਰੱਖਿਆ, ਕਹਿੰਦਾ ਬਾਕੀ ਆਏ ਗਏ ਦਾ ਮਾਨ ਤਾਨ ਜ਼ਰੂਰ ਹੋ।
ਪੂਰੀ ਫੁੱਲ ਬਈ। ਮੁੱਲ ਬਈ ਸੱਤ। ਕੋਈ ਗੱਲ ਨਹੀਂ ਬਈ, ਜ਼ਰੂਰ ਕਰਾਂਗੇ, ਦੇ ਕੇ ਮੁੜਾਂਗੇ ਯਾਰ।
ਤੇ ਜੱਗਿਆ ਕਿੰਨਾ ਦੁੱਧ ਦੇ ਦੂ ਇਹ?
ਦੁੱਧ ਬਈ ਵੀਹ ਤੇ ਆਰਾਮ ਨਾਲ ਦੇ ਦੂ ਯਾਰ, ਖੁੱਲੇ ਭਾਂਡੇ ਦੀ ਆ।
ਠੀਕ ਆ ਬਾਈ। ਤੇ ਅੱਗੇ ਜੱਗੇ ਦੋ ਨੰਬਰ।
ਇਹ ਬਈ ਦੂਜਾ ਸੂਆ ਸੂੰਦੀ ਆ, ਸੀਲ ਠੰਡੀ ਵੀ ਕਰਮ ਵਾਲੀ ਬਹੁਤ ਆ।
ਹੂੰ
ਦੁੱਧ ਇਹ ਵੀ ਬਈ ਇੰਨਾ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਪਾ ਦੂਗੀ।
ਥਣ ਲੇਵੇ ਦੀ ਸਾਫ ਸੁਥਰੀ ਹੈ ਨਾ।
ਬਹੁਤ ਖੁੱਲੀ ਆ ਬਈ ਥਣ ਲੈ ਬਈ ਤਾਂ।
ਹੂੰ ਦਿਨ ਪੂਰੇ ਆ ਬਾਈ, ਕਹਿੰਦਾ ਦੋ ਚਾਰ ਦਿਨ ਲੈ ਜਾਓ, ਠੰਡੀ ਸੀਲ ਫੁੱਲ ਆ।
ਸਿੰਘ ਜ਼ਰੂਰ ਆ ਬਈ, ਸੀਲ ਠੰਡੀ ਬਹੁਤ ਬਹੁਤ। ਪਰ ਦਿਨ ਬਈ ਇਹਦੇ ਅੱਜ ਪੂਰੇ ਆ ਅਠਾਰਾਂ ਤਰੀਕ ਨੂੰ।
ਤੇ ਮੁੱਲ ਇਹਦਾ ਰੱਖਿਆ ਬਾਈ ਨੇ ਬਾਈ ਪਚਵੰਜਾ ਹਜ਼ਾਰ, ਬਾਕੀ ਆਏਗਾ ਇਹਦਾ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਹੋ।
ਪਚਵੰਜਾ ਹਜ਼ਾਰ ਆ ਬਈ ਇਹਦਾ ਮੁੱਲ। ਹਾਂਜੀ।